ਮਾਂ ਸਤਿ ਸ੍ਰੀ ਅਕਾਲ।
ਮੇਰੇ ਬੇਟੇ ਸਤਿ ਸ੍ਰੀ ਅਕਾਲ।
ਤਕੜੀਆਂ ਬੇਬੇ। ਹਜ਼ਾਰਾਂ ਹੀ ਬੱਚਿਆਂ ਨੂੰ ਜਨਮ ਦਿਵਾਉਣ ਦੇ ਵਿੱਚ ਇਹਨੇ ਆਪਣੇ ਹੱਥਾਂ ਦੇ ਨਾਲ ਸੇਵਾ ਕੀਤੀ ਆ। ਤੇਰੇ ਤਾਂ ਕਰਮ ਬਾਹਲੇ ਚੰਗੇ ਆ ਮਿੰਦੋ, ਹੈ ਤਾਂ ਬਾਹਲੀ ਚੰਗੀ ਆ ਮਿੰਦੋ।
ਨਹੀਂ ਬੇਟਾ, ਮੈਂ ਗਰੀਬਣੀ ਹਾਂ।
ਹੂੰ
ਉੱਚਾ ਹੋ ਕੇ ਮਾਣ ਨਾ ਕਰੇ, ਅਸੀਂ ਬੇਟਾ ਮਾਣ ਨਹੀਂ ਕੀਤਾ। ਆਏ
ਦਾਈ ਦਾ ਕੰਮ ਕੀਤਾ, ਪਤਾ ਨਹੀਂ ਹਜ਼ਾਰਾਂ ਹੀ ਬੱਚੇ ਤੇਰੇ ਹੱਥੋਂ ਜੰਮੇ ਆ। ਮਾਂ ਪੇਸ਼ੇ ਤੋਂ ਦਾਈ ਸੀਗੀ ਮਾਂ, ਪਤਾ ਨਹੀਂ ਕਿੰਨੇ ਹਜ਼ਾਰਾਂ ਹੀ ਬੱਚਿਆਂ ਨੂੰ ਜਨਮ ਦਿਵਾਉਣ ਦੇ ਵਿੱਚ ਇਹਨੇ ਆਪਣੇ ਹੱਥਾਂ ਦੇ ਨਾਲ ਸੇਵਾ ਕੀਤੀ ਆ। ਤੇ ਹੁਣ ਕੱਲੀ ਹੋਈ ਸੀ, ਤੁਸੀਂ ਦੇਖਿਆ ਕਿਹੜੀ ਹਾਲਤ 'ਚ ਮਾਂ ਨੂੰ ਲੈ ਕੇ ਆਏ ਆ ਜਨਤਾ ਕਲੋਨੀ ਚੋਂ ਜਲੰਧਰ ਤੋਂ। ਮਾਂ ਸਤਿ ਸ੍ਰੀ ਅਕਾਲ।
ਮੇਰੇ ਬੇਟੇ ਸਤਿ ਸ੍ਰੀ ਅਕਾਲ।
ਤਕੜੀਆਂ ਬੇਬੇ।
ਮੈਂ ਤੈਨੂੰ ਪਹਿਲਾਂ ਬੁਲਾਇਆ, ਮੈਂ ਤੈਨੂੰ ਪਹਿਲਾਂ ਬੁਲਾਇਆ ਬੇਟਾ।
ਹੋਰ ਮੇਰੀ ਮਾਂ ਠੀਕ ਹੋ?
ਹਾਂ, ਦੇਖ ਮੈਂ ਥੋੜ੍ਹੀ ਥੋੜ੍ਹੀ ਆ ਦੂਜੀ ਦਵਾ ਚੜੀ
ਠੀਕ। ਹਾਂ ਠੀਕ ਹੋ ਜਾਣਾ ਤੁਸੀਂ, ਜਮਾ ਠੀਕ ਹੋ ਜਾਣਾ,
ਆ, ਮੈਨੂੰ ਲੱਗਦਾ ਕੁਝ ਮੇਰੇ ਬਾਅਦ
ਹੋ ਜਾਣਾ, ਹੋ ਜਾਣਾ, ਠੀਕ ਹੋ ਜਾਣਾ। ਇਹ ਮਾਂ ਦਾ ਨਾਂ ਹੈਗਾ ਮਿੰਦੋ, ਮਹਿੰਦਰ ਰਾਣੀ, ਮਿੰਦੋ ਬੇਬੇ ਆ।
ਕਾਲੇ ਕਾਲੇ ਚਾਹ ਮੈਂ ਬੈਣ ਬਣਾਣੀ ਹੈ। ਕਹਿੰਦੀ ਮੈਂ ਬੈਣ ਬਣਾ ਬਰਾਤੇ ਜਾਣਾ ਮੇਰੇ ਮੁੰਡੇ ਦੀ।
ਹਾਂ ਬਰਾਤ ਚੱਲਾਂਗੇ, ਮੈਂ ਵੀ ਚੱਲੂ, ਭੰਗੜੇ ਪਾਉਂਦੇ ਜਾਵਾਂਗੇ ਆਪਾਂ, ਭੰਗੜੇ ਢੋਲ ਵਾਲਾ ਨਾਲ ਲੈ ਜਾਣਾ।
ਕੋਈ ਨਹੀਂ, ਮੈਂ ਮੈਂ ਤਾਂ ਇੱਥੇ ਰਹਿਣਾ।
ਹਾਂ ਤੂੰ ਇਹਦੇ ਨਾਲ ਹੀ ਚੱਲਣੀ ਤੂੰ ਵੀ।
ਨਹੀਂ ਨਹੀਂ
ਅੱਛਾ ਮਾਵਾਂ ਨਹੀਂ ਚੜ੍ਹਦੀਆਂ ਹੁੰਦੀਆਂ ਮੁੰਡੇ ਦੀ ਬਰਾਤ ਹਨਾ,
ਨਹੀਂ, ਉਹਨਾਂ ਨੂੰ ਦੱਸਿਆ ਸਾਰਾ ਕੁਝ ਹੋ ਗਈਆਂ ਸਵੇਰੇ।
ਦੱਸਤਾ ਨਾ, ਬਸ ਠੀਕ ਹੈ। ਹੋ ਗਈਆਂ?
ਉਹ ਤਾਂ ਬਥੇਰਾ ਕੁਝ ਕੱਲੀ ਜਾਂਦੀ ਬਹੂ ਰਾਣੀ, ਖਰਾਕਾਂ ਨਾਲੇ ਰੋਂਦੀ ਆ।
ਵਾਹ ਨੀ ਵਾਹ। ਨਹੀਂ ਨਹੀਂ ਤੇਰੇ ਤਾਂ ਕਰਮ ਹੀ ਬਾਹਲੇ ਚੰਗੇ ਆ ਮਿੰਦੋ, ਹੈ ਤਾਂ ਬਾਹਲੀ ਚੰਗੀ ਆ ਮਿੰਦੋ।
ਨਹੀਂ ਬੇਟਾ, ਮੈਂ ਗਰੀਬਣੀ ਆ, ਮੈਂ ਯਤੀਮਣੀ ਆ।
ਨਹੀਂ ਨਹੀਂ ਤੇਰੀ ਬਣੀ ਬਹੁਤ ਆ, ਸਾਰੇ ਤੇਰੀ ਇੱਜ਼ਤ ਕਰਦੇ ਆ, ਸਾਰੇ ਲੋਕ ਤੈਨੂੰ ਪਿਆਰ ਕਰਦੇ ਆ।
ਦਾਈ ਤਾਂ ਮੈਨੂੰ ਤਾਂ ਅੱਗ ਲੱਗੀ ਇਹਨਾਂ ਨੂੰ। ਆਈ ਤਾਂ
ਹਾਂ ਦਾਈ ਦਾ ਕੰਮ ਕੀਤਾ, ਪਤਾ ਨਹੀਂ ਹਜ਼ਾਰਾਂ ਹੀ ਬੱਚੇ ਤੇਰੇ ਹੱਥੋਂ ਜੰਮੇ ਆ।
ਉਹ ਯਾਰਾ ਕਿੱਥੇ ਕਿੱਥੇ ਤੱਕ ਮੇਰੇ ਬੱਚੇ ਜਮਾਏ ਆਦੇ ਨੇ।
ਹੂੰ
ਮੇਘ ਬੇਟਾ ਮੇਰੇ ਗੱਲ ਸੁਣ, ਹਾਲੇ ਨੀਵੇਂ ਰੁੱਖਾਂ ਨੂੰ ਲੱਗਦਾ।
ਹੂੰ ਹੂੰ ਹਾਂ ਉੱਚਾ ਹੋ ਕੇ ਮਾਣ ਨਾ ਕਰੀਂ।
ਹਾਂ, ਉੱਚਾ ਹੋ ਕੇ ਮਾਣ ਨਾ ਕਰੇ, ਅਸੀਂ ਬੇਟਾ ਮਾਣ ਨਹੀਂ ਕੀਤਾ, ਨਾ ਉੱਚੇ ਬਣਨਾ ਤੇ ਨਾ ਮਾਣ ਕਰਨਾ, ਠੀਕ ਹੈ ਨਾ?
ਹੂੰ ਹੂੰ ਨਾ ਮਾਣ ਕਰਨਾ। ਠੀਕ ਆ ਮਾਂ, ਠੀਕ।
ਮੈਂ ਬਾਟੇ ਨੂੰ ਕਹਿ ਦਿੱਤਾ, ਬਾਟੇ ਹਾਂ ਐਂ ਕਹਿੰਦਾ ਤੇਰੇ ਨਾਲ ਜਾਣਗੇ।
ਹੂੰ
ਹਾਂ ਅੱਛਾ, ਦਾਦੂ ਮੇਰੇ ਕਹਿੰਦੇ ਲੰਗਰ ਲਵਾ ਦੇਣਾ, ਇੱਕ ਇੱਕ ਅੱਜ ਬਣਦੇ ਆ ਕੁਝ ਮੈਨੂੰ ਲੱਗਦੇ ਆ ਮੇਰੇ ਹੱਥ ਪੈਰ ਫੜ ਫੜ ਠੀਕ ਹੋਈ ਜਾਂਦੇ।
ਠੀਕ ਆ ਮਾਂ, ਚੱਲਾਂਗੇ। ਹੂੰ ਠੀਕ ਆ ਮਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਮਹਿੰਦਰੋ ਰਾਣੀ, ਮਹਿੰਦਰ ਰਾਣੀ ਦਾਈ ਦਾ ਕੰਮ ਕਰਦੀ ਸੀ ਮਾਂ।
ਮਿੰਦਰ ਰਾਣੀ ਹੈ ਮੇਰਾ ਨਾਂ, ਦੱਸਿਆ ਤਾਂ ਹੋਇਆ ਮੈਂ।
ਇਹਨਾਂ ਹੱਥਾਂ ਦੇ ਨਾਲ ਪਤਾ ਨਹੀਂ ਕਿੰਨੀਆਂ ਰੂਹਾਂ ਨੂੰ ਇਸ ਦੁਨੀਆ ਤੇ ਲੈ ਕੇ ਆਈ ਹੈ ਮਾਂ, ਹਜ਼ਾਰਾਂ ਹੀ ਬੱਚਿਆਂ ਨੂੰ।
ਹਾਂ ਮਦਨ ਹਾਂ ਹਜ਼ਾਰਾਂ ਜਮਾਤ ਮੈਂ ਲਿਆ ਨਹੀਂ ਇੰਨਾ ਕੁਝ ਕਿਸੇ ਕੋਲ।
ਜਮਾਤੇ ਮਾਂ ਕਹਿੰਦੀ ਮੈਂ
ਉਹ ਸੇਵਾ ਮੈਨੂੰ ਅੱਜ ਮਿਲਦੀ ਹੈ, ਮੈਂ ਅੱਜ ਮਿਲਦੀ ਹੈ।
ਉਹ ਸੇਵਾ ਮੈਨੂੰ ਅੱਜ ਮਿਲਦੀ ਹੈ। ਮਾਂ ਕਹਿੰਦੀ ਕਿਸੇ ਤੋਂ ਪੈਸੇ ਨਹੀਂ ਸੀ ਲੈਂਦੀ, ਕਿਸੇ ਨੇ ਦਸ ਦੇ ਤੇ, ਕਿਸੇ ਨੇ ਪੰਜ ਦੇ ਤੇ, ਕਿਸੇ ਨੇ ਪੰਜਾਹ ਦੇ ਤੇ।
ਮੈਂ ਇੰਨਾ ਕੁਝ ਨਹੀਂ ਲੈਂਦਾ ਬੱਚਾ। ਹਾਂ, ਨਹੀਂ ਮੁੰਡੇ 'ਚ ਮੈਂ ਕਿੰਨੇ ਕਿੰਨੇ ਕਰਦੇ, ਮੈਂ ਨਹੀਂ ਕੀਤਾ। ਉਹ ਸੇਵਾ ਮੈਨੂੰ ਅੱਜ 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 ਮਿਲਦੀ।
ਮਾਂ ਦੇ ਕੋਲ ਰਜਿਸਟਰ ਭਰਿਆ ਪਿਆ, ਉਹ ਤੇ ਡੇਟਾਂ ਲਿਖੀਆਂ ਹੋਈਆਂ, ਇੰਨੇ ਵੱਜ ਕੇ ਇੰਨੇ ਮਿੰਟ ਤੇ, ਛੇ ਵੱਜ ਕੇ ਪੰਦਰਾਂ ਮਿੰਟ ਤੇ ਕੁੜੀ ਹੋਈ, ਉਹਦੀ ਮਾਂ ਦਾ ਨਾਂ, ਉਹਦੇ ਪਿਓ ਦਾ ਨਾਂ ਲਿਖਿਆ, ਇਹ ਪੰਜਵਾਂ ਬੱਚਾ, ਇਹ ਚੌਥਾ ਬੱਚਾ, ਇਹ ਤੀਜਾ ਬੱਚਾ, ਉਹ ਲਿਖਿਆ ਹੋਇਆ।
ਮੇਰਾ ਤਾਂ ਉਹ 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 ਹਾਂ, ਉਹ ਪਾਇਆ ਅੰਦਰ ਮੇਰੇ ਕੋਲ ਰਜਿਸਟਰ।
ਤੇ ਮਾਂ ਉਹ ਸਾਰਿਆਂ ਦਾ ਰਿਕਾਰਡ ਰੱਖਦੀ ਸੀ, ਜਿਹੜੇ ਜਿੰਨੇ ਵੀ ਬੱਚਿਆਂ ਦਾ ਜਨਮ ਮਾਂ ਦੇ ਹੱਥੋਂ ਹੋਇਆ।
ਹਾਂ,
ਹੁਣ ਇਕੱਲੀ ਹੋਈ ਸੀ ਘਰ 'ਚ, ਘਰ ਵੀ ਕਿਸੇ ਦਾ ਸੀ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਇਹਨੂੰ ਮਾਂ ਨੂੰ ਛੱਤ ਦਿੱਤੀ ਹੋਈ ਸੀ, ਕਿਰਾਇਆ ਨਹੀਂ ਸੀ ਲੈਂਦੇ।
ਉਹਨਾਂ ਨੇ ਕਿਰਾਇਆ ਨਹੀਂ ਲਿਆ। ਲਾਲ ਚੰਦ ਨੇ
ਮੁਹੱਲਾ ਹੀ ਮਾਂ ਦਾ ਰਿਸ਼ਤੇਦਾਰ ਸੀ, ਰੋਟੀ ਪਾਣੀ, ਨਵਾਉਣਾ ਧਵਾਉਣਾ, ਉਹ ਮੁਹੱਲੇ ਦੀਆਂ ਭੈਣਾਂ ਰਲ ਕੇ ਮਾਂ ਦੀ ਸੇਵਾ ਕਰਦੇ ਸਨ।
ਸਾਰੀਆਂ ਕਰਦੇ, ਸਾਰੀਆਂ ਕਰ,
ਧੀ ਪੁੱਤ, ਭੈਣ ਭਰਾ, ਮਾਮੇ ਮਾਸੀਆਂ, ਚਾਚੇ ਤਾਏ ਸਭ।
ਸਭ ਕੁਝ, ਸਭ ਕੁਝ। ਉਹਨਾਂ ਨੂੰ ਇਹਨਾਂ ਆਪੇ ਨਹੀਂ ਗੱਲ ਦਿੰਦੇ ਆ ਵਿੱਚ। ਇਹਨੇ ਜਿਹੜੀਆਂ ਕਹਿੰਦੇ ਪੁੱਛਣਾ ਨੇ, ਉਹਨਾਂ ਬੰਦਿਆਂ ਦੇ ਉੱਤੇ ਚੜ੍ਹ ਗਈਆਂ, ਮਾਰੇ ਉਹਨਾਂ ਨੇ ਬੰਦੇ ਬੜੇ ਮਾਰੇ।
ਅੱਛਾ, ਵਿਆਹ ਕਿਹਦਾ ਮਾਂ?
ਉਹ ਹਾਂ, ਹੈਂ ਵਿਆਹ ਮੇਰੇ ਮੁੰਡੇ ਦਾ।
ਵਿਆਹ ਕਿਹਦਾ ਵਾ? ਹੂੰ, ਤੇਰੇ ਮੁੰਡੇ ਦਾ। ਕੀ ਨਾਮ ਮੁੰਡੇ ਦਾ?
ਬੰਟੀ ਆ, ਉੱਪਰ ਇੰਜੀਨੀਅਰ ਆ।
ਇੰਜੀਨੀਅਰ ਆ ਬੰਟੀ ਦਾ ਵਿਆਹ ਦੁਬਈ 'ਚ।
ਹਾਂ, ਦੁਬਈ, ਦੁਬਈ ਵਿੱਚ। ਹਾਂ, ਨਹੀਂ ਨਹੀਂ,
ਉਹ ਭੰਗੜੇ ਪਾਵਾਂਗੇ, ਬੋਲੀਆਂ ਪਾਵਾਂਗੇ, ਬੰਟੀ ਦੇ ਵਿਆਹ ਤੇ ਜਾਵਾਂਗੇ।
ਇੱਥੇ ਆਉਣਾ ਦਿੱਲੀ, ਦਿੱਲੀ।
ਇੱਥੇ ਹੀ ਆਉਣਾ। ਮਿੰਦੋ ਨੇ ਦੇਖੀ ਕਿਵੇਂ ਆਪਦੇ ਮੁੰਡੇ ਦੇ ਵਿਆਹ ਤੇ ਕਿਵੇਂ ਗਿੱਧਾ ਪਾਉਣਾ ਮਿੰਦੋ ਮਾਤਾ ਨੇ।
ਹਾਂ, ਇੱਕ ਇੱਕ ਦਿਨ
ਨਾਲੇ ਸਾਰਾ ਪਿੰਡ ਨੱਚੂਗਾ, ਪਿੰਡ, ਸਾਰੇ ਪਿੰਡ ਦੇ ਲੋਕ। ਉਹ ਕਹਿੰਦੇ ਮਿੰਦੋ ਦੇ ਮੁੰਡੇ ਦਾ ਵਿਆਹ ਨਹੀਂ, ਦਾਈ ਦੇ ਮੁੰਡੇ ਦਾ ਵਿਆਹ ਨਹੀਂ, ਦਾਈ ਦੇ।
ਇੱਥੇ ਇੱਥੇ ਕਰਾਂਗੇ।
ਇੱਥੇ ਹੀ ਕਰਾਂਗੇ ਆਪਾਂ।
ਨਹੀਂ, ਆਪਾਂ ਜਿਹੜੇ ਬਿਧੀਪੁਰ ਦੇ ਜਿੱਥੇ ਮਕਾਨ ਹੈ ਨਾ ਮੇਰਾ, ਉੱਥੇ ਹੋਣਾ।
ਹਾਂ ਹਾਂ ਹਾਂ, ਉੱਥੇ ਕਰਨਾ
ਮੈਂ ਤਾਂ ਇੱਥੇ ਹੀ ਹਾਂ, ਤੁਸੀਂ ਕਰਨਾ।
ਬਸ ਠੀਕ, ਅਸੀਂ ਕਰਾਂਗੇ। ਠੀਕ ਆ ਮਾਂ, ਠੀਕ।
ਹਾਂ,
ਹੁਣ ਮਾਂ ਨੂੰ Dementia ਹੋ ਗਿਆ, ਪਿਛਲੀਆਂ ਗੱਲਾਂ ਯਾਦ ਆ ਪੁਰਾਣੀਆਂ, ਨਵੀਆਂ ਭੁੱਲ ਗਈ, ਹੁਣ ਵਾਲੀ ਪ੍ਰੈਜ਼ੈਂਟ ਲਾਈਫ ਨਹੀਂ ਯਾਦ।
ਮੇਰਾ ਮੈਂ ਰੱਖਣਾ ਹੁੰਦੇ ਰੱਖਣਾ ਹੁੰਦੀ ਧੀ ਹਾਂ। ਹਾਂ, ਮਾਈ ਸੁਲੱਖਣੀ ਦੀ ਮੈਂ ਧੀ ਹਾਂ, ਮਾਈ ਸੁਲੱਖਣੀ ਦੀ।
ਮਾਈ ਸੁਲੱਖਣੀ ਦੀ,
ਅਸੀਂ ਰਾਣੇ ਹੁੰਦੇ ਰਹਿਣੇ, ਰਾਣੇ ਹੁੰਦੇ ਰਹਿਣੇ।
ਰਾਣੇ ਹੁੰਦੇ ਰਹਿਣ, ਰਾਣੇ ਹੁੰਦੇ ਰਹਿਣ, ਆਹ ਦੁਆਵਾਂ ਦਿੰਦੀ ਹੁੰਦੀ ਸੀ ਮਾਂ ਲੋਕਾਂ ਨੂੰ ਜਾ ਕੇ।
ਮੈਂ ਤਾਂ ਸੁੱਕ ਗਈ ਬੇਟਾ, ਇਹ ਜਨਾਨੀ ਨੇ ਮੈਨੂੰ ਸੀ
ਹੁਣ ਵੀ ਉਹੀ ਦੁਆਵਾਂ ਦਿੰਦੀ ਹੈ ਵੀ ਰਾਣੇ ਰਾਜੇ ਹੁੰਦੇ ਰਹਿਣ ਤੁਹਾਡੇ ਘਰੇ।
ਪਤਾ ਕਿੱਥੇ ਜਿੱਥੇ ਉੱਥੇ ਨੇ ਮਿੰਦੋ ਮੈਨੂੰ।
ਜਨਤਾ ਕਲੋਨੀ ਤੋਂ, ਜਲੰਧਰ ਤੋਂ ਲੈ ਕੇ ਆਏ ਮਾਂ।
ਮੈਂ ਕਿਹਾ ਮੈਂ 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 ਉਹਨੂੰ ਕਿਹਾ ਮੈਂ ਪ੍ਰੀਤੀ ਹਾਂ, ਮੈਂ ਨਹੀਂ ਮਿੰਦੋ, ਚਲੀ ਜਾ, ਚਲੀ ਜਾ ਮੇਰੇ ਕੋਲ।
ਹੂੰ, ਅੱਛਾ, ਐਂ ਕਹਤਾ ਤੂੰ
ਹਾਂ, ਮੇਰਾ ਨਾਂ ਨਹੀਂ ਛੱਡਦੀ ਆ।
ਅਹ ਛੱਡਦੀ ਨਹੀਂ?
ਨਹੀਂ ਛੱਡਦੀ, ਕੋ ਬਹੁਤੀਆਂ ਕੁੜੀਆਂ ਕਹਿੰਦੀਆਂ ਅਸੀਂ ਦੱਬ ਕੇ ਮਾਰਾਂਗੇ।
ਕੋਈ ਨਾ, ਅਸੀਂ ਘੂਰਾਂਗੇ, ਅਸੀਂ ਵੀ ਘੂਰਾਂਗੇ ਉਹਨੂੰ, ਅਸੀਂ ਵੀ ਘੂਰਾਂਗੇ ਉਹਨੂੰ।
ਹਾਂ, ਤੇ ਇੱਕ ਉਹਨਾਂ ਨੇ ਕੁੱਤਾ ਬਣਾਇਆ, ਇੱਥੇ ਬੈਠੀ ਹੈ, ਇੱਥੇ ਖੜੀ ਹੈ, ਚਿੜੀਆ ਚਿੜੀਆ ਚਿੜੀਆ।
ਹੂੰ, ਇੱਥੇ ਖੜੀ ਆ, ਕੋਈ ਨਾ, ਮੈਂ ਭਜਾਉਣਾ ਉਹਨੂੰ। ਠੀਕ ਆ, ਹੂੰ, ਠੀਕ ਆ ਮੈਂ, ਠੀਕ।
ਹਾਂ ਹਾਂ, ਜਾ ਜਾਦੂ ਦੇ ਆ, ਜਾਦੂ ਦੇ।
ਕਰਿਓ ਅਰਦਾਸ ਇਸ ਮਾਂ ਵਾਸਤੇ, ਮਾਂ ਦੇ ਅਸੀਂ ਪੁੱਤ ਬਣ ਸਕੀਏ ਤੇ ਮਾਂ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।